ਹਾਂ, ਅੱਜ ਸਵੇਰੇ ਸਾਨੂੰ ਟ੍ਰੇਨ ਨੰਬਰ 14508 ਹੈ ਸਾਡੀ, ਇਹ ਫਾਜ਼ਿਲਕਾ ਤੋਂ ਦਿੱਲੀ ਜਾਂਦੀ ਹੈ, ਇੰਟਰਸਿਟੀ ਐਕਸਪ੍ਰੈਸ ਹੈ। ਇਹਦੇ ਵਿੱਚ ਕੋਚ ਨੰਬਰ D3 ਤੋਂ ਸਾਨੂੰ ਇੱਕ ਅਨਨੋਨ 24-25 ਸਾਲ ਦੀ ਲੜਕੀ ਹੈ, ਉਸ ਦੀ ਡੈੱਡ ਬੋਡੀ ਮਿਲੀ ਹੈ ਬਾਥਰੂਮ 'ਚੋਂ। ਇਹਦੇ ਸਿਰ 'ਤੇ, ਮੱਥੇ 'ਤੇ ਸੱਟ ਦਾ, ਡੂੰਘਾ ਸੱਟ ਦਾ ਨਿਸ਼ਾਨ ਹੈ ਅਤੇ ਥੋੜ੍ਹਾ ਜਿਹਾ ਜਿਵੇਂ ਗਲਾ ਵੀ ਥੋੜ੍ਹਾ ਸਟਰੈਂਗਲ ਕੀਤਾ ਹੋਇਆ ਜ਼ਿਆਦਾ।
ਲੱਗਦਾ ਮੁੱਢਲੀ
ਬੋਡੀ ਦੀ ਕੰਡੀਸ਼ਨ ਤੋਂ ਕੀ ਲੱਗਦਾ?
ਮਰਡਰ ਹੈ ਜੀ।
ਹਾਂ, ਕਿਸੇ ਨੇ ਮਤਲਬ ਪ੍ਰੀਲਿਮਿਨਰੀ ਦੇਖਣ ਨੂੰ ਤਾਂ ਐਂ ਲੱਗ ਰਿਹਾ ਵੀ ਕਿਸੇ ਨੇ ਉਸਦੇ ਇੱਥੇ ਹਮਲਾ ਕਰਕੇ ਉਸਨੂੰ ਉੱਥੇ। ਅਸੀਂ ਹੁਣ ਇੱਥੇ ਨਾਭੇ ਰੇਲਵੇ ਸਟੇਸ਼ਨ 'ਤੇ ਸਾਨੂੰ ਪਿੱਛੋਂ ਕੰਟਰੋਲ ਤੋਂ ਪਤਾ ਚੱਲਿਆ, ਨਾਭੇ ਅਸੀਂ ਇਸ ਨੂੰ ਬੋਡੀ ਨੂੰ ਉਤਾਰ ਲਿਆ ਹੈਗਾ। ਅਤੇ ਹੁਣ ਅਸੀਂ ਬਾਕੀ ਹੁਣ CCTV ਕੈਮਰੇ, ਕਿਉਂਕਿ 11-12 ਸਟੇਸ਼ਨ ਆਉਂਦੇ ਨੇ ਪਿੱਛੇ, ਫਾਜ਼ਿਲਕਾ ਤੋਂ 2 ਵਜੇ ਸਵੇਰੇ ਗੱਡੀ ਚੱਲਦੀ ਆ ਇਹ, ਮਤਲਬ ਵਿੱਚੋਂ ਮੁਕਤਸਰ, ਬਠਿੰਡਾ ਵਗੈਰਾ ਹੁੰਦੀ ਹੋਈ ਇੱਥੇ ਪਹੁੰਚਦੀ ਹੈ। ਕਈ 11 ਸਟੇਸ਼ਨ ਆਉਂਦੇ ਨੇ ਇਨ ਬਿਟਵੀਨ, ਇੱਥੇ ਤੱਕ 12 ਸਟੇਸ਼ਨ ਆਉਂਦੇ ਨੇ। ਅਸੀਂ ਫਿਰ ਉਹਨੇ CCTV ਕੈਮਰੇ ਫੁਟੇਜ ਵਗੈਰਾ ਦੇਖ ਰਹੇ ਹਾਂ ਕਿਵੇਂ ਹੈਗਾ।
ਇਹ ਐਕਚੁਅਲੀ ਕਿੱਥੇ ਜਾਂਦੀ ਸੀ?
ਇਹ ਦਿੱਲੀ ਜਾਂਦੀ ਹੈ ਜੀ ਅੱਗੇ।
ਤੇ ਜਦੋਂ ਇਹ ਗੱਡੀ ਇਹਦੀ ਕਿਸ ਤਰ੍ਹਾਂ ਦੀ ਹਾਲਾਤ ਕਿੱਥੇ ਪਈ?
ਇਹ ਬਾਥਰੂਮ ਦੇ ਵਿੱਚ ਪਈ ਸੀ ਅਤੇ ਆਲਰੇਡੀ ਮਤਲਬ ਡੈਡ ਸੀਗੀ, ਇਹ ਤਾਂ ਡੈਡ ਸੀਗੀ। ਕਿਸੇ ਮੁਸਾਫਰ ਨੇ ਦੇਖੀ, ਉਸਨੇ ਕੰਟਰੋਲ ਰੂਮ 'ਤੇ ਫੋਨ ਕੀਤਾ, ਉਹ ਫਿਰ ਅਸੀਂ ਨਾਲ ਦੀ ਨਾਲ ਇੱਥੇ ਸਾਨੂੰ ਇੱਥੇ ਨਾਭੇ ਤੋਂ ਅਸੀਂ ਉਸ ਨੂੰ ਬੋਡੀ ਨੂੰ ਰਿਕਵਰ ਕਰ।
ਕੋਈ ਇਹਦੇ ਆਇਡੈਂਟੀਟੀ ਦਾ ਨਹੀਂ ਪਤਾ ਲੱਗਾ ਜੀ?
ਨਹੀਂ, ਇਹਦੇ ਸੱਜੀ ਬਾਂਹ 'ਤੇ ਮਹਾਜਨ, ਇੰਗਲਿਸ਼ 'ਚ ਮਹਾਜਨ ਲਿਖਿਆ ਹੋਇਆ ਅਤੇ MR ਖੁਦਿਆ ਹੋਇਆ। ਬਾਕੀ ਅਸੀਂ ਫੋਟੋਜ਼ ਵੀ ਸਰਕੂਲੇਟ ਕਰਦੇ ਹਾਂ ਸਾਰੇ ਪਾਸੇ ਅਤੇ ਦੇਖਦੇ ਹਾਂ ਪਹਿਚਾਣ ਕਰਾ ਕੇ, ਫਿਰ ਬਾਕੀ CCTV ਦੇਖਦੇ ਹਾਂ ਕੋਈ ਨਾਲ ਸੀ ਇਹਦੇ ਜਾਂ ਕਿਵੇਂ ਸੀ। ਬਾਕੀ ਫਰਦਰ ਅਸੀਂ ਹੁਣ ਇੱਕ ਤਾਂ CCTV ਪਿੱਛੇ ਦੇਖਦੇ ਹਾਂ ਕਿ ਕੋਈ ਨਾਲ ਸੀ ਬੰਦਾ ਇਹਦੇ। ਇੱਕ ਕੱਪੜੇ ਹੈਗੇ ਨੇ ਥੋੜ੍ਹੇ ਜਿਹੇ, ਛੋਟੇ ਜਿਹੇ ਕੱਪੜੇ ਦੇ ਇੱਕ ਬੈਗ ਹੈਗਾ ਇੱਕ ਛੋਟਾ ਜਿਹਾ, ਜਿਹੜਾ ਤੁਸੀਂ ਪੁੱਛ ਰਹੇ, ਸੋਰੀ ਮੈਂ ਪਹਿਲਾਂ ਭੁੱਲ ਗਿਆ। ਅਤੇ ਫਰਦਰ ਇਹੀ ਹੁਣ CCTV ਤੋਂ ਦੇਖਦੇ ਹਾਂ, ਇਹਦੀ ਪਛਾਣ ਕਰਾਉਂਦੇ ਹਾਂ ਕਿੱਥੋਂ ਪਿੱਛੋਂ ਕਿਹਦੇ ਨਾਲ, ਕਿਸੇ ਬੰਦੇ ਨਾਲ ਚੜ੍ਹੀ ਸੀਗੀ ਜਾਂ ਕਿਵੇਂ ਇਕੱਲੀ ਚੜ੍ਹੀ ਹੈ, ਕਿੱਥੋਂ ਸਟੇਸ਼ਨ ਤੋਂ ਦੇਖ ਰਹੇ ਹਾਂ, ਕਿਉਂਕਿ ਅਜੇ ਹੁਣੇ ਸਵੇਰ ਦੀ ਗੱਲ ਹੈ ਇਹ। ਅਤੇ ਬਾਕੀ ਅਸੀਂ ਸਾਡੀ ਫੋਰੈਂਸਿਕ ਟੀਮ ਵਗੈਰਾ ਆ ਰਹੀ ਹੈ, ਸਾਰਾ ਕਾਰਵਾਈ ਕਰ ਰਹੀ ਹੈ।
ਕੋਈ ਟਿਕਟ ਮਿਲੀ ਹੈ ਜੀ ਇਹਦੀ ਕੋਈ ਟਿਕਟ?
ਟਿਕਟ ਨਹੀਂ, ਟਿਕਟ ਕੋਈ ਜੇਬਾਂ 'ਚੋਂ ਲੇਡੀ ਕਾਂਸਟੇਬਲ ਨੇ ਤਲਾਸ਼ੀ ਲਈ ਹੈ, ਕੁਛ ਸਾਨੂੰ ਕੁਛ ਮਿਲਿਆ ਨਹੀਂ ਹੈ।